ਬਾਪੂ darshan singh brar ਦੇ ਨਾਲ ਮੇਰਾ ਰੂਹਾਨੀ ਨਾਤਾ ਹੈ। ਰੂਹਾਂ ਦੇ ਨਾਤੇ ਜਿਹੜੇ ਨੇ ਨਾ, ਉਹ ਬਦਲੇ 'ਚ ਕੁਝ ਮੰਗਦੇ ਨਹੀਂ। ਸੱਤਰ ਸਾਲ ਪੁਰਾਣੀ ਪਾਰਟੀ, ਅੱਜ ਸਾਡਾ ਮੁੱਖ ਮੰਤਰੀ ਕਹਿੰਦਾ ਇਹ ਇੱਕ ਥੀ ਕਾਂਗਰਸ। ਇਹਨੂੰ ਮੈਂ ਕਹਿਣਾ ਚਾਹਨਾ, ਥੋਥਾ ਚਨਾ ਬਾਜੇ ਘਣਾ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ। ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ। ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨੂੰ ਇਹ ਪੁੱਛਣਾ ਚਾਹੀਦਾ ਹੈ ਵੀ ਕੀ ਇਸ ਥਰਮਲ ਪਲਾਂਟ ਦੇ ਉੱਤੇ ਛੇ ਸੱਤ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਨਹੀਂ ਚੜਿਆ ਹੋਇਆ? ਇਸ ਤਰ੍ਹਾਂ ਹੈ ਕਿ ਬਾਪੂ darshan singh brar ਦੇ ਨਾਲ ਮੇਰਾ ਰੂਹਾਨੀ ਨਾਤਾ ਹੈ। ਰੂਹਾਂ ਦੇ ਨਾਤੇ ਜਿਹੜੇ ਨੇ ਨਾ, ਉਹ ਬਦਲੇ 'ਚ ਕੁਝ ਮੰਗਦੇ ਨਹੀਂ। ਮੈਂ ਬਾਪੂ ਦੀ ਸਿਹਤ ਦਾ ਹਾਲ ਚਾਲ ਪੁੱਛਣ ਆਇਆ ਸੀ ਔਰ ਖਾਸ ਮਕਸਦ ਇਹ ਹੈ ਕਿ ਕਾਂਗਰਸ ਦੀ ਜੜ ਨੂੰ ਸਿੰਚਣਾ ਹੈ। ਜੜ ਹੈ ਤੇ ਪੇੜ ਹੈ, ਪੱਤੇ ਨੇ ਤੇ ਫਲ ਨੇ। ਜੜ ਸੁੱਕ ਜੇ ਨਾ ਤੇ ਕੱਖ ਨਹੀਂ ਰਹਿੰਦਾ। ਕਾਂਗਰਸ ਦਾ ਵਰਕਰ, ਕਾਂਗਰਸ ਦੇ ਲਈ ਮਾੜੇ ਵਕਤਾਂ 'ਚ ਜੂਝਣ ਵਾਲੇ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹ ਮਣੀਆਂ ਨੇ, ਮਣੀਆਂ। ਮਣੀਆਂ ਮਿੱਟੀ 'ਚ ਸਿੱਟਦੇ ਹੋ ਨਾ ਤੇ ਉਹ ਚਮਕਦੀਆਂ ਨਹੀਂ, ਫਿਰ ਉਹਨਾਂ ਤੇ ਮਿੱਟੀ ਆ ਜਾਂਦੀ ਹੈ, ਉਹਨਾਂ ਦੀ ਚਮਕ ਘਟ ਜਾਂਦੀ ਹੈ। ਤੇ ਕੱਚ ਨੂੰ ਸੋਨੇ 'ਚ ਵੀ ਜੜੋ ਤੇ ਉਹਨਾਂ 'ਚ ਚਮਕ ਨਹੀਂ ਰਹਿੰਦਾ। ਇਸ ਕਰਕੇ ਇਹ ਮਣੀਆਂ ਮਿੱਟੀ 'ਚੋਂ ਚੁੱਕ ਕੇ ਸੋਨੇ 'ਚ ਜੜਨੀਆਂ ਨੇ। ਇਹਨਾਂ ਨੂੰ ਆਦਰ, ਮਾਨ, ਸਨਮਾਨ ਦੇਣਾ। ਕਾਂਗਰਸ ਦਾ ਵਰਕਰ ਇੱਟ ਚੁੱਕੋ ਕਾਂਗਰਸ ਹੈ ਤੇ ਇੱਟ ਦੇ ਉੱਤੇ ਵੀ ਕਾਂਗਰਸ ਹੈ। ਸੱਤਰ ਸਾਲ ਪੁਰਾਣੀ ਪਾਰਟੀ, ਅੱਜ ਸਾਡਾ ਮੁੱਖ ਮੰਤਰੀ ਕਹਿੰਦਾ ਇਹ ਇੱਕ ਥੀ ਕਾਂਗਰਸ। ਇਹਨੂੰ ਮੈਂ ਕਹਿਣਾ ਚਾਹਨਾ, ਥੋਥਾ ਚਨਾ ਬਾਜੇ ਘਣਾ। ਤੂੰ ਗੱਲ ਕਿਹੜੀ ਕਰਦਾ ਮਿੱਤਰ ਪਿਆਰੇ? ਆ ਪਿਛਲੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਨੂੰ ਪੰਜ ਕਰੋੜ ਵੋਟਾਂ ਪਈਆਂ, ਬੀਜੇਪੀ ਨਾਲੋਂ ਵੀ ਦਸ ਲੱਖ ਵੋਟ ਜ਼ਿਆਦੇ ਪਈ ਹੈ। ਛੇ ਸੌ ਚੌਦਾਂ ਇਹਦੇ ਐਮਐਲਏ ਨੇ। ਤੇ ਅੱਜ ਕਾਂਗਰਸ ਦੀ ਅਗਰ ਤੂੰ ਗੱਲ ਕਰਦਾ ਹੈ ਤੇ ਤੁਹਾਨੂੰ ਉਹਨਾਂ ਪੰਜਾਂ ਸਟੇਟਾਂ ਦੇ ਇਲੈਕਸ਼ਨਾਂ 'ਚੋਂ ਤੁਸੀਂ ਤਿੰਨਾਂ 'ਚ ਲੜੇ, ਤੁਹਾਨੂੰ ਅੱਧਾ ਪਰਸੈਂਟ ਵੋਟ ਨਹੀਂ ਪਈ, ਅੱਧਾ ਪਰਸੈਂਟ ਵੋਟ। ਤੇ ਤੂੰ ਆਪਦੇ ਆਪ ਨੂੰ ਇਹ ਦੱਸਦਾ ਵੀ ਤੂੰ ਨੈਸ਼ਨਲ ਪਾਰਟੀ ਦਾ ਚੀਫ ਮਿਨਿਸਟਰ ਹੈ। ਉਹ ਨੈਸ਼ਨਲ ਪਾਰਟੀ ਜਿਹਦੀ ਲੋਕ ਸਭਾ 'ਚ ਇੱਕ ਸੀਟ ਹੈ, ਉਹ ਵੀ ਉਧਾਰੀ ਮੰਗੀ ਹੋਈ ਕਾਂਗਰਸ ਦੀ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ। ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ।
ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਜਦ ਜਦ ਕਾਂਗਰਸ ਦੀ ਰਿਵਾਈਵਲ ਹੋਈ ਹੈ, ਉਹ ਵਰਕਰ ਦੀ ਰਾਹ ਤੋਂ ਹੋਈ ਹੈ। ਮੈਂ ਸੁੱਤਿਆਂ ਨੂੰ ਉਠਾਊਂ, ਰੁੱਸਿਆਂ ਨੂੰ ਮਨਾਊਂ, ਘਰ ਘਰ ਜਾਊਂ ਤੇ ਕਾਂਗਰਸ ਦੇ ਵਰਕਰ ਦੇ ਸਮਰਥਨ ਦੇ ਨਾਲ ਕਾਂਗਰਸ ਖੜੀ ਕਰੂੰ। ਇਹ ਮੇਰਾ ਵਚਨ ਹੈ, ਮੈਨੂੰ ਬਦਲੇ 'ਚ ਕੱਖ ਵੀ ਨਹੀਂ ਚਾਹੀਦਾ।
ਕਾਂਗਰਸੀ ਵੀ ਕਈ ਨਾਰਾਜ਼ ਹੈ ਜੀ।
ਮੈਂ ਕਹਿੰਦਾ ਜਿਹੜੇ ਨਾਰਾਜ਼ ਨੇ ਸਿਰ ਨੀਵਾਂ ਕਰਕੇ ਦੇਖ, ਪੱਤਾ ਜਦੋਂ ਬ੍ਰਿਖ ਤੋਂ ਅੱਡ ਹੁੰਦਾ ਨਾ ਤੇ ਪੀਲਾ ਪੈ ਜਾਂਦਾ, ਫਿਰ ਭੂਰਾ ਹੋ ਕੇ ਕੜਕੜ ਕੜਕੜ ਕਰਦਾ। ਜਦੋਂ ਵਰਿੱਖ ਦੇ ਨਾਲ ਜੁੜਿਆ ਰਹਿੰਦਾ ਤੇ ਉਹ ਹਰਾ ਵੀ ਰਹਿੰਦਾ, ਵਰਿੱਖ ਦੀ ਵੀ ਸ਼ੋਭਾ ਵੱਧਦੀ ਹੈ ਤੇ ਉਹ ਵੀ ਆਪ ਸੋਹਣਾ ਸੁਨੱਖਾ ਰਹਿੰਦਾ। ਇਸ ਕਰਕੇ ਅਸੀਂ ਕਾਂਗਰਸ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਬਾਰੇ ਕੋਈ ਇਹੋ ਜਿਹੀਆਂ ਟੁੱਚੀਆਂ ਗੱਲਾਂ ਕਰੇ ਔਰ ਇਹ ਸੋਚੇ ਵੀ ਉਹ ਇਮਾਨਦਾਰ ਹੈ, ਇਹਨੂੰ ਪੁੱਛ ਵੀ ਜਿਹੜਾ ਤੇਰਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਕਿ ਜਦੋਂ ਲਾਂਛਨ ਲੱਗੇ, ਈਡੀ ਊਡੀ ਦਾ ਸੁਨੇਹਾ ਆਵੇ ਤੇ ਕਈ ਬੰਦੇ ਉੱਥੇ ਜਾਂਦੇ ਨਹੀਂ, ਮੇਰਾ ਸਿਰ ਸ਼ਰਮ ਨਾਲ ਝੁਕਦਾ। ਅੱਜ ਭੱਜਦਾ ਕਿਉਂ ਆ ਈਡੀ ਤੋਂ? ਮੇਰੇ ਸਵਾਲਾਂ ਦਾ ਜਵਾਬ ਕਿਉਂ ਨਹੀਂ ਦਿੰਦਾ? ਤਿੰਨ ਸੌ ਵਾਰ ਸਵਾਲ ਕਰ ਲਏ ਇਹਨੂੰ ਭਗਵੰਤ ਨੂੰ, ਔਰ ਇਹ ਕਿਹਾ ਵੀ ਅਲੀ ਬਾਬਾ ਚਾਲੀ ਚੋਰ ਦਾ ਉਹੀ ਸਿਸਟਮ ਜਿਹਨੂੰ ਤੂੰ ਬਦਲਣ ਆਇਆ ਸੀ, ਉਹਦੇ ਅੱਗੇ ਲੱਗ ਕੇ ਉਹਦੀ ਸਰਪ੍ਰਸਤੀ ਕਰ ਰਿਹਾ। ਜਵਾਬ ਦਿੰਦਾ ਇਹ ਬਦਲਣ ਆਏ ਸੀ ਨਾ, ਇੱਕੀ ਹਜ਼ਾਰ ਦੀ ਟਰਾਲੀ ਵਿਕਦੀ ਅੱਜ, ਇੱਕੀ ਹਜ਼ਾਰ ਦੀ ਰੇਤੇ ਦੀ ਟਰਾਲੀ ਕੌਣ ਵੇਚਦਾ? ਪੰਦਰਾਂ ਕਰੋੜ ਰੁਪਏ ਕੇਬਲ ਦੇ ਕੌਣ ਲੈਂਦਾ? ਮੈਂ ਇਹਨਾਂ ਗੱਲਾਂ ਨੂੰ, ਜਿਹੜਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦਾ ਖਾਂਦੇ ਆਏ ਆ, ਉਸ ਚੋਰੀ ਨੂੰ ਰੋਕ ਕੇ ਪੰਜਾਬ ਦੇ ਵਰਕਰ ਦੇ ਨਾਲ ਇੱਕ ਮੂਵਮੈਂਟ ਪੈਦਾ ਕਰੂ। ਮੂਵਮੈਂਟ ਉਹ ਨਹੀਂ ਹੁੰਦੀ ਜਿਹੜੀ ਦਸਾਂ ਪੰਦਰਾਂ ਬੰਦਿਆਂ 'ਚ ਹੁੰਦੀ ਹੈ, ਮੂਵਮੈਂਟ ਉਹ ਹੁੰਦੀ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਆਵੇ, ਔਰ ਉਹ ਪੰਜਾਬ ਦੇ ਵਿੱਚ ਆਵੇ ਜਿਹੜਾ ਜ਼ਿੰਦਗੀ ਦੇ ਵਿੱਚ ਸਭ ਤੋਂ ਮੋਢੀ ਕਹਾਉਂਦਾ ਜ਼ੁਲਮ ਨਾਲ ਲੜਨ ਦੇ ਲਈ। ਪੰਜਾਬ ਉਹ ਪੰਜਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਵੀਹ ਪਰਸੈਂਟ ਰਹਿ ਗਿਆ, ਜਿਹੜੀ ਦੇਸ਼ ਦੀ ਢਾਲ ਸੀ ਜਿਹਤੋਂ ਗੋਰੇ ਕੰਬਦੇ ਸੀ, ਜਿਹੜੀ ਅਹਿਮਦ ਸ਼ਾਹ ਅਬਦਾਲੀ, ਮੱਸੇ ਰੰਗੜ, ਬਾਕੀ ਸਾਰਿਆਂ ਦੀ ਤਬਾਹੀ ਦਾ ਕਾਰਨ ਬਣੀ। ਸਮਝਦੇ ਹੋ ਉਹ ਕਿਉਂ ਬਣੀ? ਕਿਉਂਕਿ ਉਹ ਗੁਰੂ ਦੇ ਫਲਸਫੇ ਨਾਲ ਜੁੜੀ ਹੋਈ ਸੀ। ਮੇਰਾ ਕੰਮ ਇੰਨਾ ਹੀ ਹੈ ਕਿ ਗੁਰੂ ਦੇ ਫਲਸਫੇ ਨਾਲ ਕਾਂਗਰਸ ਦਾ ਵਰਕਰ ਜੋੜਨਾ, ਕਿਸੇ ਦੇ ਬਾਰੇ ਮਾੜਾ ਨਾ ਕਹਿਣਾ ਔਰ ਆਪਣੀ ਗੱਲ ਰੱਖਣੀ ਔਰ ਵਿਰੋਧੀ ਪਾਰਟੀਆਂ ਪੂਰੀ ਤਰ੍ਹਾਂ ਧਵਸਤ ਕਰਨੀਆਂ। ਅੱਜ ਕਹਿੰਦਾ ਹੈ ਕਿ ਇਹ ਦੇਖੋ ਕਿੱਦਾਂ ਚੋਰੀ ਵੇਚਦੇ ਆ ਇਹ, ਇਹ ਕਿੱਦਾਂ ਝੂਠ ਵੇਚਦੇ ਆ, ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ। ਅੱਜ ਪਤਾ ਕੀ ਕਹਿੰਦਾ? ਕਹਿੰਦਾ ਮੈਂ ਨਵੀਂ ਗਿਫਟ ਦਿੱਤੀ ਹੈ ਪੰਜਾਬੀਆਂ ਨੂੰ, ਆਹ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਖਰੀਦ ਲਿਆ। ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨੂੰ ਇਹ ਪੁੱਛਣਾ ਚਾਹੀਦਾ ਹੈ ਵੀ ਕੀ ਇਸ ਥਰਮਲ ਪਲਾਂਟ ਦੇ ਉੱਤੇ ਛੇ ਸੱਤ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਨਹੀਂ ਚੜਿਆ ਹੋਇਆ? ਉਹ ਕਰਜ਼ਾ ਕੌਣ ਮੋੜੂ? ਤੁਸੀਂ ਤਾਂ ਮੋੜਨਾ ਨਹੀਂ ਉਹ ਕਰਜ਼ਾ। ਇਹ ਚਿੱਟਾ ਹਾਥੀ ਖਰੀਦ ਕੇ ਲਿਆਇਆ ਤੂੰ, ਇਹ ਚਿੱਟਾ ਹਾਥੀ ਖਰੀਦ ਕੇ ਪੰਜਾਬੀਆਂ ਦੇ ਸਿਰ ਮੜਤਾ, ਤੇ ਹੁਣ ਦੱਸ ਵੀ ਇਹ ਸੱਤ ਹਜ਼ਾਰ ਕਰੋੜ ਮੋੜੂ ਕੌਣ?
ਤੁਸੀਂ ਤਾਂ ਕਹਿੰਦੇ ਸੀ ਇਹ ਪੀਪੀਏ ਜਿਹੜੇ ਬਿਜਲੀ ਸਸਤੀ ਦੇਣੀ ਹੈ, ਇਹ ਆਉਂਦੇ ਹੀ ਪਹਿਲੇ ਦਿਨ ਰੱਦ ਕਰ ਦਿਆਂਗੇ। ਤੂੰ ਤੇ ਚੀਮਾ ਸਾਹਿਬ ਚੀਕਾਂ ਮਾਰਦੇ ਹੁੰਦੇ ਕੋਠਿਆਂ ਤੇ ਖੜ ਕੇ। ਤੁਸੀਂ ਤੁਸੀਂ ਤਾਂ ਕਹਿੰਦੇ ਹੁੰਦੇ ਸਸਤੀ ਬਿਜਲੀ ਚੌਵੀ ਘੰਟੇ ਦੇਵਾਂਗੇ। ਕੀ ਹੋਇਆ ਉਹਦਾ? ਅੱਜ ਪੰਜਾਬ ਉੱਨੀ ਰੁਪਏ ਨੂੰ ਬਿਜਲੀ ਖਰੀਦ ਰਿਹਾ। ਜਵਾਬ ਦੇ, ਖਰੀਦ ਰਿਹਾ ਕਿ ਨਹੀਂ ਖਰੀਦ ਰਿਹਾ? ਫਿਰ ਇਹ ਅੱਸੀ ਪਰਸੈਂਟ ਦੇ ਉੱਤੇ ਦੂਸਰੇ ਸੂਬਿਆਂ ਨੇ ਸਮਝੌਤੇ ਕੀਤੇ ਹੋਏ ਨੇ। ਅਸੀਂ ਸੌ ਤੇ ਵੀ ਬਿਜਲੀ ਲਈਏ ਨਾ ਲਈਏ, ਅਸੀਂ ਸੌ ਪਰਸੈਂਟ ਤੁਹਾਨੂੰ ਦੇਵਾਂਗੇ। ਕਿੰਨਾ ਪੈਸਾ ਦਿੱਤਾ ਤੁਸੀਂ ਦੋ ਸਾਲਾਂ 'ਚ? ਕਰ ਵਾਈਟ ਪੇਪਰ ਇਸ਼ੂ। ਉਸ ਤੋਂ ਪਹਿਲਾਂ ਛੇ ਹਜ਼ਾਰ ਕਰੋੜ ਰੁਪਈਆ ਦਿੱਤਾ। ਇਹ ਗੱਲਾਂ ਹਵਾਈ ਕਰਨੀਆਂ ਹੈ, ਇੱਕ ਵੀ ਵਾਅਦਾ ਪੂਰਾ ਨਾ ਕਰਨਾ। ਗਿਆਰਾਂ ਸੌ ਰੁਪਏ ਔਰਤਾਂ ਨੂੰ, ਛੱਤੀ ਹਜ਼ਾਰ ਮਾਸਟਰ ਸਭ ਟੈਂਕੀਆਂ ਤੇ ਚੜ੍ਹੇ ਫਿਰਦੇ ਆ। ਪੰਜਾਬ ਧਰਨਿਆਂ ਦਾ ਸੂਬਾ ਬਣ ਗਿਆ। ਰੋਸ਼ ਆਕਰੋਸ਼, ਹਰ ਥਾਂ ਤੇ ਗਾਲਾਂ। ਇਹਦੇ ਘਰ 'ਚ ਨਹੀਂ ਵੜ ਸਕਦਾ ਮੁੱਖ ਮੰਤਰੀ। ਇਹ ਇਹ ਰੋਸ਼ ਆਕਰੋਸ਼ ਨਹੀਂ ਹੈ? ਹੈਂ, ਕੀ ਕੀਤਾ ਕਿਸਾਨੀ ਦਾ? ਭਾਈ, ਜੋ ਤੁਸੀਂ ਕਿਹਾ ਸੀ ਉਹ ਤੋਂ ਸਾਰੀਆਂ ਚੀਜ਼ਾਂ ਤੋਂ ਫਿਰ ਗਏ। ਕਿਉਂ? ਕਿਉਂਕਿ ਤੁਹਾਡੇ ਕੋਲ ਸਾਧਨ ਹੀ ਹੈ ਨਹੀਂ। ਪੱਲੇ ਨਹੀਂ ਧੇਲਾ, ਕਰਦੀ ਬੇਲਾ ਮੇਲਾ। ਉਹ ਸਾਧਨ ਕਿੱਥੋਂ ਆਉਣੇ ਆ? ਚੋਰੀ ਰੋਕ ਕੇ। ਇਸ ਕਰਕੇ ਪੰਜਾਬ ਦੀ ਕਾਂਗਰਸ ਨੂੰ ਇੱਕੋ ਹੀ ਆਹਵਾਨ ਹੈ ਕਿ ਸਾਰੇ ਵਰਕਰ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋਣ। ਸੱਦਿਆਂ ਦੀ ਕਾਹਦੀ ਗੱਲ ਆ? ਮੈਂ ਤਾਂ ਸਾਰਿਆਂ ਨੂੰ ਸੱਦਾ ਦਿੱਤਾ ਭਾਈ। ਜਿੱਥੇ ਲੋਕ ਇਕੱਠੇ ਹੁੰਦੇ ਆ, ਕਾਂਗਰਸ ਦੀ ਵਿਚਾਰਧਾਰਾ, ਕਾਂਗਰਸ ਇੱਕ ਵਿਚਾਰ ਹੈ, ਇੱਕ ਸੈਕੂਲਰ ਵਿਚਾਰ ਹੈ। ਸੈਕੂਲਰ ਵਿਚਾਰ ਕੀ ਹੈ? ਕਾਹਦੇ ਤੇ ਖੜਾ ਹੈ? ਨੀਤੀ ਤੇ ਖੜਾ ਹੈ, ਪਾਲਿਸੀ ਤੇ, ਨਿਆਂ ਤੇ ਖੜਾ ਹੈ, ਜਸਟਿਸ ਤੇ, ਧਰਮ ਤੇ ਖੜਾ ਹੈ। ਧਰਮ ਕੀ ਹੈ? ਭੁੱਖਿਆਂ ਨੂੰ ਰਜਾਣਾ, ਰੋਂਦਿਆਂ ਨੂੰ ਹਸਾਣਾ, ਪੰਜਾਬ ਦੀ ਰਾਹ ਦੇ ਹਰ ਰੋੜੇ ਨੂੰ ਹਟਾਉਣਾ। ਇਸ ਕਰਕੇ ਅਸੀਂ ਪਾਲਿਸੀਆਂ ਦੀਆਂ ਗੱਲਾਂ ਕਰਾਂਗੇ। ਇਹਨਾਂ ਨੇ ਜਿਹੜਾ ਪੰਜਾਬ ਨੂੰ ਧੋਖਾ ਦਿੱਤਾ ਹੈ, ਮੈਂ ਕਹਿੰਦਾ ਜਿੰਨਾ ਪੰਜਾਬ ਨੇ ਇਹਨਾਂ ਨੂੰ ਹੁੰਮ ਹੁਮਾ ਕੇ ਇੱਕ ਵਿਕਲਪ ਬਣ ਕੇ ਵੀ ਭਾਈ ਰਲੇ ਹੋਏ ਨੇ, ਅਸੀਂ ਨਵੇਂ ਬੰਦੇ ਚਾਹੁੰਦੇ ਹਾਂ, ਕਰਪਟ ਨੇ, ਠੀਕ ਹੈ, ਘਰ ਘਰ ਨੌਕਰੀ ਦੀ ਗੱਲ, ਹੋਰ ਵੀ ਚੀਜ਼ਾਂ ਗੱਲਾਂ ਕੀਤੀਆਂ ਸੀਗੀਆਂ, ਅਸੀਂ ਨਵੇਂ ਬੰਦੇ ਚ ਕੀ ਕੀਤਾ ਇਹਨਾਂ ਨੇ? ਦੱਸੋ, ਹੈ ਕੁਝ ਦਿਖਾਉਣ ਨੂੰ? ਇਸ ਕਰਕੇ ਪੰਜਾਬ ਮਰਨ ਨਹੀਂ ਦੇਣਾ, ਡਿੱਗਣ ਨਹੀਂ ਦੇਣਾ। ਗੁਰੂਆਂ ਦੀ ਇਹ ਧਰਤੀ, ਪੀਰਾਂ ਦੀ ਇਹ ਧਰਤੀ, ਇਹ ਦੁਬਾਰਾ ਖੜੀ ਕਰਨੀ ਹੈ। ਇਹ ਹੁਣ ਚੱਲਣਾ ਨਹੀਂ ਕਿ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ, ਰਲ ਮਿਲ ਕੇ ਅੱਸੀ ਵੀਹ ਤੇ ਪਝੱਤਰ ਪੱਚੀ ਨਾਲ ਪੰਜਾਬ ਨੂੰ ਖਾਈ ਜਾਓ, ਖਾਈ ਜਾਓ, ਖਾਈ ਜਾਓ ਤੇ ਸੌ ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ।
ਸਿੱਧੂ ਸਾਹਿਬ, ਅਲਾਈਅੰਸ ਦੀ ਗੱਲ
ਸਿੱਧੂ ਸਾਹਿਬ,
ਅਲਾਈਅੰਸ ਦੀ
ਇਹ ਚੱਲਣਾ ਨਹੀਂ।
ਮਾਲਵਿੰਦਰ ਮਾਲਵਿੰਦਰ ਕੰਗ ਕਹਿੰਦੇ ਆ ਕਿ navjot singh sidhu ਦਾ ਕੰਮ ਹੀ
ਅਲਾਈਅੰਸ ਦੀ ਗੱਲ ਹੋ ਰਹੀ ਹੈ ਜੀ।
ਮੈਂ ਕਹਿੰਦਾ ਇਹ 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 ਇਹਨੂੰ ਕਹਿਣਾ ਚਾਹੀ ਮੁੱਖ ਮੰਤਰੀ ਕਹੇ ਮੈਨੂੰ, ਜਦੋਂ ਮੈਂ ਇਹਦੇ ਕੋਲ ਉਹ ਲੈ ਕੇ ਗਿਆ ਸੀਗਾ, ਉਹ ਤਾਂ ਕਹਿੰਦਾ ਸਾਰਾ ਪੂਰਾ ਕਰੂੰ।
ਜਿਹੜਾ ਤੰਜ ਕਸ।
ਦੱਸ ਨਾ, ਮੁੱਖ ਮੰਤਰੀ ਕਿਉਂ ਨਹੀਂ ਆਉਂਦਾ? ਤੇ ਮੈਂ ਟਿਕਾ ਕੇ ਕਹਿਣਾ ਵੀ ਕੇਜਰੀਵਾਲ ਸਾਹਿਬ, ਤੁਸੀਂ ਇੰਨੀ ਚੋਰੀ ਕੀਤੀ ਹੈ, ਜਵਾਬ ਆਇਆ? ਮੈਂ ਇਹਨੂੰ ਕਹਿਣਾ ਵੀ ਮਾਫੀਏ ਦੇ ਪੰਜਾਹ ਹਜ਼ਾਰ ਕਰੋੜ ਰੁਪਏ ਤੁਸੀਂ ਖਾਂਦੇ ਹੋ, ਡਕਾਰ ਵੀ ਨਹੀਂ ਮਾਰਦੇ, ਜਵਾਬ ਦਿੰਦਾ? ਤੇ ਪਿਆਦਿਆਂ ਜਿਹਨੂੰ ਅੱਗੇ ਖੜਾ ਕਰਦਾ, ਪਿਆਦਿਆਂ ਪਿਉਦਿਆਂ ਦੇ ਅੱਗੇ ਨਹੀਂ ਆਉਂਦਾ ਮੈਂ, ਸਮਝਿਆ ਨਹੀਂ?
ਫਿਰ ਗੱਠਜੋੜ ਕਦੋਂ ਤੱਕ ਕੀ ਹੋਊਗਾ ਜੀ?
ਗੱਠਜੋੜ, ਮੈਂ ਤੁਹਾਨੂੰ ਗੱਠਜੋੜ ਦੀ ਗੱਲ ਅੱਜ ਵੀ ਕਹਿਤੀ, ਪਹਿਲਾਂ ਵੀ ਕਹਿਤੀ, ਹਜ਼ਾਰਾਂ ਵਾਰ ਕਹਿਤੀ। ਗੱਠਜੋੜ ਇੱਕ ਉਸ ਤਾਕਤ ਨਾਲ ਲੜਾਈ ਲੜ ਰਹੇ ਹਾਂ ਅਸੀਂ ਜਿਹੜੀ ਸਾਡੀਆਂ 'ਚ ਵੰਡੀ ਵੰਡੀਆਂ ਪਾਉਂਦੀ ਹੈ, ਜਿਹੜੀ ਗੁਰੂ ਦੇ ਫਲਸਫੇ ਤੋਂ ਹੀ ਉਲਟ ਚੱਲਦੀ ਹੈ।
ਠੀਕ ਹੈ ਕਿ ਨਹੀਂ? ਉਸ ਤਾਕਤ ਨਾਲ ਲੜ ਰਹੇ ਹਾਂ ਜਿਹੜੀ ਸਾਰੀਆਂ ਏਜੰਸੀਆਂ ਨੂੰ ਬੇੜੀਆਂ ਪਾਈ ਖੜੀ ਹੈ। ਇਲੈਕਸ਼ਨ ਕਮਿਸ਼ਨ ਤੇ ਸ਼ੱਕ ਹੈ ਕਿ ਨਹੀਂ? ਦੱਸ ਹੈ ਕਿ ਨਹੀਂ? ਸਾਰੀ ਦੁਨੀਆ ਅੱਜ ਕੀ ਕਹਿੰਦੀ ਫਿਰਦੀ ਹੈ? ਹੈਂ, ਜੁਡੀਸ਼ਰੀ ਸ਼ੱਕ ਦੇ ਘੇਰਿਆਂ ਦੇ ਵਿੱਚ, ਸੀਬੀਆਈ, ਕੋਈ ਤੋਤਾ ਕਹਿੰਦਾ, ਕੋਈ ਕੁਛ ਕਹਿੰਦਾ। ਇਹ ਏਜੰਸੀਆਂ ਕਨਸਟੀਟਿਊਸ਼ਨ ਤੋਂ ਪਾਵਰ ਡਰਾ ਕਰਦੀਆਂ ਨੇ। ਔਰ ਮੈਂ ਹੋਰ ਗੱਲ ਕਹਿਣਾ, ਟਿਕਾ ਕੇ ਕਹਿਣਾ ਕਿ ਜਿਹੜੀ ਸੂਝ-ਬੂਝ ਹੈ ਨਾ bhagwant maan ਸਾਹਿਬ, ਉਹ ਘਾਸ ਚਰਨ ਚਲੀ ਜਾਵੇ ਨਾ ਤੇ ਫਿਰ ਸਮਝ ਲਓ ਵਿਨਾਸ਼ ਕਾਲ ਹੈ ਵਿਪਰੀਤ ਬੁੱਧੀ। ਉਹ ਭਾਈ ਜਦੋਂ ਅਸੀਂ ਜਿੱਤੇ ਅਠੱਤੀ ਪਰਸੈਂਟ ਵੋਟਾਂ ਕੈਪਟਨ ਅਮਰਿੰਦਰ ਸਿੰਘ ਨੂੰ, ਉਦੋਂ ਛਪੰਜਾ ਰੈਲੀਆਂ ਕੀਤੀਆਂ ਸੀ navjot singh sidhu ਨੇ, ਚੁਰੰਜਾ ਜਿੱਤੇ, ਅਠੱਤੀ ਪਰਸੈਂਟ ਵੋਟਾਂ ਕੈਪਟਨ ਅਮਰਿੰਦਰ ਸਿੰਘ ਨੂੰ ਤੇ ਤੁਹਾਨੂੰ ਪਈਆਂ ਤੇਈ ਪਰਸੈਂਟ, ਠੀਕ ਹੈ। ਤੇ ਜਦੋਂ ਤੁਸੀਂ ਜਿੱਤੇ ਤੇ ਤੁਹਾਨੂੰ ਬਿਆਲੀ ਪਰਸੈਂਟ ਪਈਆਂ ਤੇ ਸਾਨੂੰ ਪਈਆਂ ਪੱਚੀ। ਇਹਦਾ ਮਤਲਬ ਸੋਲਾਂ ਤੋਂ ਸਤਾਰਾਂ ਪਰਸੈਂਟ ਵੋਟਾਂ ਦੋ ਸੈਕੂਲਰ ਪਾਰਟੀਆਂ ਦੀਆਂ। ਇੱਕ ਤੇ ਹੈਗੀ ਹੈ ਦੂਜੇ ਪਾਸੇ ਅਕਾਲੀ ਦਲ, ਉਹ ਪੰਥਕ ਪਾਰਟੀ ਹੈ, ਰਹੀ ਨਹੀਂ, ਜਿਹੜੇ ਪੰਥ ਦੇ ਨਾਂ ਦੇ ਉੱਤੇ ਉਹਨਾਂ ਨੇ ਰਾਜ ਕੀਤਾ, ਉਸੇ ਪੰਥ ਨੂੰ ਖੋਰਾ ਲਾਇਆ, ਪੰਥ ਨੇ ਹੀ ਉਹਨਾਂ ਨੂੰ ਰਿਜੈਕਟ ਕੀਤਾ, ਗੁਰੂ ਸਾਹਿਬ ਦੀ ਬੇਅਦਬੀ, ਉਹਦੇ ਬਾਰੇ ਰੌਲਾ ਪਾਉਂਦੇ ਰਹੇ, ਠੀਕ ਹੈ। ਦੂਜੇ ਪਾਸੇ ਆ ਜਾਓ ਬੀਜੇਪੀ, ਉਹ ਨੈਸ਼ਨਲਿਸਟਿਕ ਪਾਰਟੀ ਹੈ। ਜਿੱਥੇ ਜਿੱਥੇ ਦੋ ਸੈਕੂਲਰ ਦੀਆਂ ਨੇ, ਠੀਕ ਹੈ ਨਹੀਂ, ਉੱਥੇ ਸੈਕੂਲਰ ਪਾਰਟੀ ਦੀ ਵੋਟ ਸੈਕੂਲਰ ਪਾਰਟੀ ਖਾਂਦੀ। ਤੇ ਭਾਈ ਜੇ ਤੁਸੀਂ ਕੰਸੋਲੀਡੇਟ ਹੁੰਦੇ ਹੋ, ਜੇ ਵਰਕਰ ਇਕੱਠਾ ਨਹੀਂ ਹੋਣਾ ਚਾਹੁੰਦਾ ਉਸ ਵੱਡੀ ਲੜਾਈ ਦੇ ਖਾਤਰ, ਦੇਸ਼ ਨੂੰ ਬਚਾਉਣ ਦੇ ਖਾਤਰ, ਵੱਡੀ ਲੜਾਈ ਦੇ ਖਾਤਰ, ਭਾਈ ਤੁਸੀਂ ਆਪਣਾ ਅਖਾੜਾ ਆਪ ਲਾ ਲਓ। ਜਿੱਥੇ ਕਾਂਗਰਸ ਨੂੰ ਟਿਕਟ ਮਿਲਦੀ ਉੱਥੇ ਕਾਂਗਰਸ ਖੜੇ, ਕਾਂਗਰਸ ਦਾ ਵਰਕਰ ਖੜੇ, ਦੂਆ ਕੋਈ ਆਵੇ ਨਾ। ਲੇਕਿਨ ਇਹ ਗੱਲ ਯਾਦ ਰੱਖਣਾ, ਤੁਹਾਡੀ ਵੋਟ ਕੰਸੋਲੀਡੇਟ ਹੁੰਦੀ ਹੈ, ਤੁਸੀਂ ਪੰਜਾਹ ਪਰਸੈਂਟ ਤੋਂ ਸ਼ੁਰੂ ਕਰਦੇ ਹੋ, ਤੇ ਜੇ ਅੱਜ ਅਕਾਲੀ ਦਲ ਤੇ ਬੀਜੇਪੀ ਇਕੱਠੀ ਹੁੰਦੀ ਹੈ ਔਰ ਤੁਸੀਂ ਇਕੱਠੇ ਨਹੀਂ ਹੁੰਦੇ, ਤੇ ਤੁਸੀਂ ਪੱਚੀ ਪੱਚੀ ਸਤਾਈ ਸਤਾਈ ਪਰਸੈਂਟ ਤੋਂ ਸ਼ੁਰੂ ਕਰੋਗੇ ਤੇ ਉਹ ਪੈਂਤੀ ਪਰਸੈਂਟ ਤੋਂ ਸ਼ੁਰੂ ਕਰਨਗੇ, ਸਤਾਈ ਸਤਾਈ ਪਰਸੈਂਟ ਤੇ ਉਦੋਂ ਅੱਗੇ ਚਲੋ ਸਤਾਈ ਦੇ ਵਿੱਚ ਛੇ ਪਰਸੈਂਟ ਬੀਜੇਪੀ ਦੀ ਵੋਟ ਜਿਹੜੀ ਟੁੱਟੀ ਨਹੀਂ। ਜਦੋਂ ਤੁਹਾਡੀਆਂ ਸੋਲਾਂ ਸਤਾਰਾਂ ਉੱਧਰ ਜਾਂਦੀਆਂ ਤੇ ਸਤਾਰਾਂ ਅਠਾਰਾਂ ਇੱਧਰ ਆਉਂਦੀਆਂ ਨੇ, ਉਦੋਂ ਨਾ ਬੀਜੇਪੀ ਦੀ ਵੋਟ ਟੁੱਟੀ ਹੈ ਨਾ ਅਕਾਲੀ ਦਲ ਦੀ ਵੋਟ ਟੁੱਟੀ ਹੈ, ਉਹਨਾਂ ਦੀ ਉਦਾਂ ਦੀ ਉਦਾਂ ਹੀ ਖੜੀ ਹੈ, ਸਮਝੇ ਨਹੀਂ? ਸੋ ਇਸ ਕਰਕੇ ਉਹ ਪੈਂਤੀ ਤੇ ਸ਼ੁਰੂ ਕਰਨ, ਤੁਸੀਂ ਚਾਲੀ ਤੇ। ਜੇ ਨਹੀਂ ਕਰਨਾ, ਜੇ ਮਤਭੇਦ ਇੰਨੇ ਆ, ਔਰ ਮੈਂ ਰੋਜ਼ ਠੋਕਦਾ ਕਿਉਂਕਿ ਮਤ ਵਿਚਾਰਧਾਰਾ ਦੇ ਨੇ, ਪਰ ਜੇ ਵਿਚਾਰਧਾਰਾ ਪਾਰਟੀਆਂ ਹੀ ਨਾ ਰਹੀਆਂ ਫਿਰ ਵਿਚਾਰਧਾਰਾ ਕਾਹਦੀ ਰਹਿ ਜਾਣੀ ਹੈ? ਮੈਨੂੰ ਇੱਕ ਗੱਲ ਦੱਸੋ, ਇਹ ਵੀ ਤੇ ਵੱਡੀ ਲੜਾਈ ਹੈ ਨਾ। ਸੋ ਇਸ ਕਰਕੇ ਪਰਿਸਥਿਤੀਆਂ ਹੁੰਦੀਆਂ ਨੇ, ਪੋਲਿਟਿਕਸ ਦੇ ਵਿੱਚ ਪਰਿਸਥਿਤੀਆਂ ਹੁੰਦੀਆਂ ਨੇ, ਸਥਿਤੀਆਂ ਹੁੰਦੀਆਂ ਨੇ, ਉਹਨਾਂ ਨੂੰ ਉਸ ਦੇ ਹਿਸਾਬ ਦੇ ਨਾਲ ਹੀ ਡੀਲ ਕਰਨਾ ਪੈਂਦਾ। ਜਾਂ ਤੇ ਅਨੁਕੂਲ ਪਰਿਸਥਿਤੀਆਂ ਪੈਦਾ ਕਰ ਲਓ ਜਾਂ ਪਰਿਸਥਿਤੀਆਂ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲਓ। ਦੋ ਹੀ ਵਿਕਲਪ ਨੇ ਮਿੱਤਰ ਪਿਆਰੇ, ਮੇਰੀ ਗੱਲ ਨੂੰ ਸਮਝਦੇ ਹੋ? ਇਸ ਕਰਕੇ ਇਹ ਸੋਚਣਾ ਪਊਗਾ ਸਾਨੂੰ ਕਿ ਅਸੀਂ ਲੜਾਈ ਕਿੱਦਾਂ ਲੜਨੀ ਹੈ, ਔਰ ਲੜਾਈ ਸੂਝ-ਬੂਝ ਨਾਲ ਲੜਨੀ ਹੈ, ਲੜਾਈ ਦਿਮਾਗ ਦੇ ਨਾਲ ਲੜਨੀ ਹੈ, ਲੜਾਈ ਇਕੱਲੀ ਜਜ਼ਬਾਤਾਂ ਨਾਲ ਤੇ ਇਮੋਸ਼ਨਸ ਦੇ ਨਾਲ ਨਹੀਂ ਲੜੀ ਜਾ ਸਕਦੀ। ਭਾਈ ਆਮ ਆਦਮੀ ਪਾਰਟੀ ਠਾ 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 ਕਰਦੀ ਡਿੱਗਦੀ ਹੈ, ਠੀਕ ਹੈ। ਲੇਕਿਨ ਅਗਰ ਤੁਸੀਂ ਜਲੰਧਰ ਦਾ ਇਲੈਕਸ਼ਨ ਦੇਖੋ, ਠੀਕ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ, ਉਧਾਰਾ ਸਾਡਾ ਕੈਂਡੀਡੇਟ, ਇੱਕ ਸੀਟ ਹੈ ਇਹਨਾਂ ਦੀ ਲੋਕ ਸਭਾ ਦੇ ਵਿੱਚ, ਤੇ ਜੇ ਉਹਨਾਂ ਦੀਆਂ ਵੋਟਾਂ ਇਕੱਠੀਆਂ ਕਰ ਲਓ ਬੀਜੇਪੀ ਤੇ ਅਕਾਲੀ ਦਲ ਦੀਆਂ, ਜ਼ਿਆਦਾ ਨਹੀਂ।
ਜ਼ਿਆਦਾ ਨੇ। ਇਸ ਕਰਕੇ ਕਿਸੇ ਨੂੰ ਵੀ ਕਮਜ਼ੋਰ ਨਹੀਂ ਆਂਕਣਾ ਚਾਹੀਦਾ। ਜੇ ਪੰਜਾਬ ਦਾ ਭਵਿੱਖ, ਪੰਜਾਬ ਦੇ ਨਵੀਂ ਪੀੜ੍ਹੀ ਜਿਹੜੀ ਬਾਹਰ ਜਾਈ ਜਾਂਦੀ ਆ ਉਹਦਾ ਭਵਿੱਖ, ਇਲੈਕਸ਼ਨ ਅਸੀਂ ਉਹਦੇ ਲਈ ਲੜ ਰਹੇ ਹਾਂ, ਤੇ ਜੇ ਉਹਦੀ ਖਾਤਰ ਲੜਨਾ ਤੇ ਵੱਡੇ ਦੁਸ਼ਮਣ ਢਾਉਣੇ ਪੈਣਗੇ। ਭਾਵੇਂ ਉਹ ਪੰਜਾਬ ਦੇ ਵਿੱਚ ਇੰਨੇ ਤਕੜੇ ਨਹੀਂ ਨੇ, ਪਰ ਅਗਰ ਉਹ ਦੇਸ਼ ਦੇ ਵਿੱਚ ਤਕੜੇ ਨੇ, ਕਿਸੇ ਤਾਂ ਕਿਸੇ ਤਰੀਕੇ ਨਾਲ ਸਮਝੌਤਾ ਕਰਕੇ ਅੱਗੇ ਵਧਣਾ ਪਊਗਾ, ਇਕੱਠਿਆਂ ਹੋ ਕੇ ਲੜਨਾ ਪਊਗਾ। ਇਹ ਪੰਜੇ ਉਂਗਲਾਂ, ਕੋਈ ਲੰਬੀ, ਕੋਈ ਛੋਟੀ, ਕੋਈ ਮੋਟੀ, ਕੋਈ ਪਤਲੀ, ਪਰ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ ਘਸੁੰਨ ਬਣ ਕੇ ਬੱਤੀ ਸੀ ਕੱਢ ਦਿੰਦੀਆਂ ਨੇ। ਇਹ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਤੇ ਵਰਕਰਾਂ ਦੇ ਕੋਲ ਜਦੋਂ ਜਾਂਦਾ, ਪੰਜਾਬ ਦੀ ਆਵਾਜ਼ ਚੁੱਕਦਾ, ਪੰਜਾਬ ਦੀ ਵਿੱਤੀ ਪਰਿਸਥਿਤੀ ਕਿੱਦਾਂ ਡਗਮਗਾ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾ ਕੇ ਉਹਨਾਂ ਤੇ ਟੈਕਸ ਲਾਏ ਜਾ ਰਹੇ ਹੈ। ਸੱਤਰ ਸੱਤਰ ਹਜ਼ਾਰ ਕਰੋੜ ਰੁਪਈਆ ਇਹਨਾਂ ਤੋਂ ਡੀਜ਼ਲ, ਪੈਟਰੋਲ ਇਹੋ ਜਿਹੀਆਂ ਚੀਜ਼ਾਂ ਤੇ ਟੈਕਸ ਲਿੱਤਾ ਜਾ ਰਿਹਾ, ਔਰ ਜਿਹੜਾ ਇਹਨਾਂ ਦਾ ਪੈਸਾ ਹੈ ਸੱਠ ਸੱਤਰ ਹਜ਼ਾਰ ਕਰੋੜ ਰੁਪਇਆ ਜਿਹੜਾ ਸੈਂਟਰ ਦੀਆਂ ਸਕੀਮਾਂ 'ਚ ਡਬਲ ਹੁੰਦਾ, ਉਹ ਖਾਧਾ ਜਾ ਰਿਹਾ। ਇਹ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਿਹਾ ਨਾ ਜੀ।
ਸਿੱਧੂ ਸਾਹਿਬ ਸਿੱਧੂ ਸਾਹਿਬ ਪੰਜਾਬ ਦੀ ਗੱਲ ਕੀਤੀ ਤੁਸੀਂ, ਪੰਜਾਬ ਦੇ ਵਿੱਚ ਜਿਹੜਾ ਨੌਜਵਾਨੀ ਦੀ ਗੱਲ ਕੀਤੀ, ਨੱਬੇ ਦੇ ਦਹਾਕੇ ਤੋਂ ਲੈ ਕੇ ਹੁਣ ਤੱਕ ਜਿਹੜਾ ਨੌਜਵਾਨਾਂ ਦਾ ਘਾਣ ਹੋ ਰਿਹਾ, ਗੁਰਦੇਵ ਸਿੰਘ ਕੌਂਕੇ ਦੀ ਗੱਲ ਕੀਤੀ ਜਥੇਦਾਰ ਦੀ, ਜਿਹੜਾ ਉਹਨਾਂ ਨੂੰ ਵੜ ਟੁੱਕ ਕੇ, ਉਦੋਂ ਸਰਕਾਰ ਕਾਂਗਰਸ ਦੀ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਉਹਦਾ ਕੋਈ ਜਵਾਬ ਨਹੀਂ ਹੁਣ ਤੱਕ। ਉਹ ਕਹਿ ਰਹੇ ਹੋ ਵੀ ਗੁਰਦੇਵ ਸਿੰਘ ਕੌਂਕੇ ਨਾਲ ਜੋ ਹੋਇਆ ਕਿਉਂ ਹੋਇਆ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਕਿ ਕਿਸੇ ਵੀ ਨਿੱਜੀ ਸਵਾਰਥ ਦੇ ਕਰਕੇ ਜਦੋਂ ਪੰਜਾਬ ਨੂੰ ਵੇਚਿਆ ਜਾਂਦਾ, ਜਦੋਂ ਪੰਜਾਬ ਦੀ ਵਿਚਾਰਧਾਰਾ ਨੂੰ ਵੇਚਿਆ ਜਾਂਦਾ, ਜਦੋਂ ਪੰਜਾਬ ਨੂੰ ਗਿਰਵੀ ਰੱਖਿਆ ਜਾਂਦਾ, ਨਿੱਜੀ ਸਵਾਰਥਾਂ ਦੀ ਚੰਦ ਲੋਕਾਂ ਦੀ ਪੂਰਤੀ ਦੇ ਲਈ ਜਦੋਂ ਪੰਜਾਬੀਅਤ ਨੂੰ ਤੋੜਿਆ ਜਾਂਦਾ, ਤੇ ਮੈਂ ਉਹਦੇ ਖਿਲਾਫ ਖੜਦਾ ਹਮੇਸ਼ਾ। ਕੋਈ ਅੱਜ ਨਹੀਂ ਖੜਾ, ਪੱਚੀ ਸਾਲਾਂ ਦਾ ਇਹੀ ਲੜਾਈ ਲੜ ਰਿਹਾ।
ਸਿੱਧੂ ਸਾਹਿਬ,
ਪਹਿਲਾਂ ਦੋ ਸਰਕਾਰਾਂ ਬਣੀਆਂ, ਦੇਖ ਲਿਓ ਤੁਸੀਂ, ਉਦੋਂ ਇੱਕ ਵਾਰ ਤੇਈ ਚੋਂ ਬੀਜੇਪੀ ਉੱਨੀ ਜਿੱਤੀ ਸੀ, ਦੂਜੀ ਵਾਰ ਤੇਈ ਚੋਂ ਚੌਦਾਂ, ਮੁੱਢਲਾ ਯੋਗਦਾਨ ਤਿੰਨ ਵਾਰ ਐਮਪੀ ਬਣਿਆ ਅੰਮ੍ਰਿਤਸਰ ਤੋਂ। ਹੁਣ ਦੋ ਦੋ ਸੀਟਾਂ ਨੇ ਉਹਨਾਂ ਦੀਆਂ। ਮੈਂ ਉਹਨਾਂ ਬਾਰੇ ਕੀ ਕਹਾਂ?
ਸਿੱਧੂ ਸਾਹਿਬ,
ਅਕਾਲੀ ਦਲ ਦੀਆਂ ਵੀ ਦੋ ਕਿੰਨੀਆਂ ਕੁ ਰਹਿ ਗਈਆਂ, ਦੇਖ ਲਓ ਤੁਸੀਂ। ਕੀ ਕਹਾਂ?
ਸਿੱਧੂ ਸਾਹਿਬ, ਤੁਸੀਂ ਗੱਠਜੋੜ ਤੇ
ਸਵਾਲ ਇਹਨਾਂ ਨੂੰ ਹੋਣੇ ਆ ਨਾ, ਬਾਨਵੇਂ ਸੀਟਾਂ ਇਹਨਾਂ ਨੂੰ ਜਿਤਾਈਆਂ ਲੋਕਾਂ ਨੇ, ਇਹ ਕੀ ਕਰ ਰਹੇ ਨੇ, ਕਿਹੜੇ ਗੁੱਲ ਖਿਲਾ ਰਹੇ ਨੇ? ਇਹਨਾਂ ਨੂੰ ਮੈਂ ਰੋਜ਼ ਐ ਸਵੈਟਰ ਵਾਂਗੂ ਉਧੇੜਦਾ, ਜਵਾਬ ਆਉਂਦਾ।
ਸਿੱਧੂ ਸਾਹਿਬ ਤੁਸੀਂ ਗੱਠਜੋੜ ਤੇ ਕਾਇਮ ਆ ਜੀ, ਪਰ ਜਿਹੜੇ ਡਿਬਰੂਗੜ੍ਹ ਨੌਜਵਾਨ ਭੇਜੇ ਗਏ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਸੰਬੰਧ ਚ
ਮੈਂ ਕਾਇਮ ਨਾ, ਮੈਂ ਕਾਇਮ ਨਾ, ਮੈਂ ਖਿਲਾਫ ਨਾ, ਮੈਂ ਉਹ, ਮੈਂ ਤਾਂ ਤੱਥ ਰੱਖਦਾ ਅੱਗੇ ਨਿਰਣਾ ਹਾਈ ਕਮਾਂਡ ਦਾ।
ਜਿਹੜੇ ਨੌਜਵਾਨ ਡਿਬਰੂਗੜ੍ਹ ਭੇਜੇ ਗਏ ਆ ਜੀ।
ਇੱਕ ਮਿੰਟ ਸੁਣ ਲੈ, ਜੋ ਹਾਈ ਕਮਾਂਡ ਕਹੂਗੀ ਅਸੀਂ ਹਾਈ ਕਮਾਂਡ ਦੇ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਉਸ ਰਾਹ ਤੇ ਤੁਰਾਂਗੇ।
ਜੀ ਜੀ ਜੀ
The whole is larger than the parts.
ਜੀ
ਮੇਰਾ ਤੇ ਇੱਕ ਓਪੀਨੀਅਨ ਹੈ, ਸਮਝੇ ਨਹੀਂ? ਔਰ ਉੱਥੇ ਵੀ ਜਦੋਂ ਮੀਟਿੰਗ ਹੋਈ ਉਸ ਓਪੀਨੀਅਨ ਅਸੀਂ ਦੇ ਕੇ ਆਏ ਹਾਂ, ਸਮਝਿਆ ਨਹੀਂ ਮੇਰੀ ਗੱਲ? ਇੰਨਾ ਕੁ ਫਰਕ ਸਮਝ ਲਓ, ਮੈਂ ਸਾਰਿਆਂ ਨੂੰ ਕਹਿਣਾ ਵੀ ਇਹ ਇਲੈਕਸ਼ਨ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨੂੰ ਲੜਨ ਦਾ ਹੈ, ਐਮਪੀ ਬਣਾਉਣ ਦਾ ਇਲੈਕਸ਼ਨ ਹੈ। ਇਹ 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 ਚੀਫ ਮਿਨਿਸਟਰ ਦੀ ਲੜਾਈ ਲੜਨ ਵਾਲਾ ਇਲੈਕਸ਼ਨ ਨਹੀਂ ਹੈ।
ਇਹ ਫਰਕ ਸਮਝ ਲਿਆ ਨਾ ਤੇ ਸਾਰੇ ਫਰਕ ਸਮਝ ਆ ਜਾਣਗੇ। ਜਿਹੜਾ ਚੀਫ ਮਿਨਿਸਟਰ ਦਾ ਇਲੈਕਸ਼ਨ ਆ, ਉਹ ਸਾਢੇ ਤਿੰਨ ਸਾਲ ਬਾਅਦ ਹੈ, ਉਦੋਂ ਲੜਾਂਗੇ, ਡਟ ਕੇ ਲੜਾਂਗੇ।
ਜੋ ਪੰਜਾਬ ਦੇ ਵਿੱਚ ਵਰਤਾਰਾ ਹੋ ਰਿਹਾ, ਜੇ ਅਗਰ ਇਸ ਤਰ੍ਹਾਂ ਦੀਆਂ ਜੇਲ੍ਹਾਂ ਵਿਖਾਈਆਂ ਜਾ ਰਹੀਆਂ, ਫਿਰ ਕਤਲ ਵੀ ਹੋਏ।
ਦੇਖੋ, ਮੈਂ ਕਿਹਾ ਜੇਲਾਂ, ਮੈਂ ਕਿਹਾ ਜਦੋਂ ਭਗਵੰਤ ਮਾਨ ਸਾਹਿਬ ਟੂ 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 ਕਰਦਾ ਜਾਂਦਾ ਹੈ, ਇਹਦੇ ਫਾਈਵ ਜੀ ਜੈਮਰ ਲੱਗਿਆ ਹੁੰਦਾ ਹੈ। ਹੂੰ ਇਹਦੀ ਸਾਡੀ ਸਤਿਕਾਰਯੋਗ ਭਰਜਾਈ ਜਾਂਦੀ ਹੈ, ਪੰਜ ਸੌ ਗੱਡੀ ਜਾਂਦੀ ਹੈ ਨਾਲ, ਠੀਕ ਹੈ, ਫਾਈਵ ਜੀ ਜੈਮਰ ਲੱਗਿਆ ਹੁੰਦਾ। ਫਿਰ ਜੇਲ੍ਹਾਂ ਦੇ ਵਿੱਚ ਟੂ ਜੀ ਜੈਮਰ ਕਿਉਂ ਲੱਗੇ? ਜੇ ਤੁਸੀਂ ਜੇਲ੍ਹਾਂ ਦਾ ਹੀ ਕਸੂਰ ਕੱਢਦੇ ਹੋ ਭਾਈ, ਜਿਹੜੇ ਗੈਂਗਸਟਰ ਤੁਸੀਂ ਕਹਿੰਦੇ ਹੋ ਇਹ ਭਟਕੇ ਹੋਏ ਸਾਡੇ ਪੰਜਾਬ ਦੇ ਨੌਜਵਾਨ ਹੀ ਨੇ ਨਾ। ਹੈ ਸੁਧਾਰੋ, ਜੇਲ੍ਹ ਦਾ ਮਤਲਬ ਸੁਧਾਰ ਕਰ, ਤੁਸੀਂ ਵਿਗਾੜ ਘਰ ਬਣਾਤੇ ਉੱਥੇ। ਤੁਸੀਂ ਜਾਣਬੁੱਝ ਕੇ ਉੱਥੇ ਟੂ ਜੀ ਜੈਮਰ ਲਾਏ ਹੋਏ ਨੇ, ਦੋ ਦੋ ਦਸ ਰੁਪਏ ਦੀ ਜਰਦੇ ਦੀ ਪੂੜੀ ਦੀ ਸਮਗਲਿੰਗ ਹੁੰਦੀ ਹੈ, ਅੰਦਰ ਦੋ ਹਜ਼ਾਰ ਦੀ ਵਿਕਦੀ ਹੈ, ਅੰਦਰ ਨਸ਼ਾ ਵਿਕਦਾ ਹੈ, ਲੋਕੀ ਥੁੱਕ ਦੇ ਵਿੱਚ ਗੋਲੀਆਂ ਫਸਾ ਫਸਾ ਵੇਚਦੇ ਅੰਦਰ ਜੇਲ੍ਹਾਂ ਦੇ। ਹੈਂ ਜੇਲ੍ਹ ਮੰਤਰੀ ਕੀ ਕਰ ਰਿਹਾ? ਸੁੱਤਾ ਪਿਆ ਹੈ? ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਸਾਰੀਆਂ ਚੀਜ਼ਾਂ ਇਹ ਸਾਰੀਆਂ ਚੀਜ਼ਾਂ ਦਾ ਹੱਲ ਹੈ ਕਿ ਪੰਜਾਬ ਸਟੇਟ ਇਨਕਮ ਤੇ ਚੱਲੇ, ਸੂਬੇ ਦੇ ਰਿਸੋਰਸਸ ਤੇ ਚੱਲੇ, ਕਰਜ਼ੇ ਲੈ ਕੇ ਨਹੀਂ ਚੱਲ ਸਕਦਾ ਭਾਈ। ਕਿਸੇ ਕਿਸਾਨ, ਮੈਂ ਕਹਿੰਦਾ ਜਿੰਨੇ ਕਿਸਾਨ ਨੇ ਕਰਜ਼ੇ 'ਚ ਡੁੱਬੇ ਹੋਏ ਨੇ। ਪਿਛਲੀ ਵਾਰ ਕਹਿਤਾ ਇੱਕ ਲੱਖ ਕਰੋੜ ਦਾ ਕਰਜ਼ਾ ਮੋੜੇ ਮੋੜਤਾ ਹੈ। ਉਹ ਉਹ ਜਿਹੜਾ ਕਰਜ਼ਾ ਹੈ ਉਹ ਬੰਦੇ ਨੂੰ ਮਾਰਦਾ ਹੈ। ਸਭ ਤੋਂ ਸੌਖਾ ਕਰਜ਼ਾ ਲੈਣਾ ਤੇ ਸਭ ਤੋਂ ਔਖਾ ਕਰਜ਼ਾ ਮੋੜਨਾ। ਤੁਸੀਂ ਚਾਰ ਚਾਰ ਲੱਖ ਕਰੋੜ ਦਾ ਕਰਜ਼ਾ ਚੜਾਤਾ, ਮੋੜਦੇ ਪੰਜਾਬ ਦੇ ਲੋਕ ਨੇ, ਲੱਕ ਤੋੜਤਾ ਤੁਸੀਂ ਉਹਨਾਂ ਦਾ। ਸਭ ਤੋਂ ਖੁਸ਼ਹਾਲ ਪੰਜਾਬੀ, ਸਮਝੇ ਨਹੀਂ ਆਪ? ਤੁਸੀਂ ਗੁਲਛੱਰੇ ਉਡਾ ਕੇ ਪੰਜ ਸਾਲ ਮੌਜ ਕਰਕੇ ਐਲ ਸੀ ਡੀਆਂ ਲਾ ਕੇ ਪੰਜਾਹ ਪੰਜਾਹ ਕਰੋੜ ਆਪਣੇ ਘਰਾਂ ਤੇ ਖਰਚ ਕੇ ਆਓ ਜਾਂਦੇ ਹੋ, ਕਿਤੇ ਜ਼ਮੀਨ ਬਾਰਾਂ ਸੌ ਕਰੋੜ ਬਾਰਾਂ ਸੌ ਏਕੜ ਲੈ ਲੈਂਦੇ ਹੋ। ਸਿੱਧੂ ਦੀ ਤਾਂ ਇਨਕਮ ਥਾਂ ਨੇ ਥੱਲੇ ਆਈ ਹੈ ਸਰ, ਤਾਂ ਸਾਰੇ ਅਕਾਊਂਟ ਬੰਦ ਨੇ, ਖੜੇ ਆ ਫਿਰ ਵੀ।
ਤੁਸੀਂ ਰੈਲੀਆਂ ਕਰ ਰਹੇ ਜੀ ਪੰਜਾਬ ਦੇ ਵਿੱਚ।
ਇਕਜੁੱਟਤਾ ਸਰ। ਮੈਂ ਰੈਲੀਆਂ ਨਹੀਂ ਕਰ, ਦੇਖੋ ਮੈਂ ਤਾਂ ਤੁਹਾਨੂੰ ਇੰਨਾ ਕਿਹਾ ਵੀ ਚਾਹੇ ਹਜ਼ਾਰ ਬੰਦਾ ਆਵੇ ਚਾਹੇ ਪੰਜ ਸੌ ਆਵੇ, ਮੈਂ ਲੋਕਾਂ ਕੋਲ ਜਾਊਂ, ਕਾਂਗਰਸ ਦੇ ਵਰਕਰ ਇਕੱਠੇ ਕਰੂੰ। ਵਰਕਰ ਮੇਰੀ ਪੱਗ ਨੇ ਤੇ ਵਰਕਰ ਕਾਂਗਰਸ ਪਾਰਟੀ ਦੀ ਪਛਾਣ ਨੇ। ਨਾਮ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ, ਤੇ ਪਛਾਣ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ ਭਾਈ? ਬਿਖਰ ਜਾਵਾਂਗੇ ਨਾ।
ਰਾਜਾ ਵੜਿੰਗ ਦਾ ਕਹਿੰਦਾ ਰਾਜਾ ਵੜਿੰਗ ਤਾਂ ਕਹਿੰਦਾ ਵੀ ਉਹ ਜੇ ਕਿਸੇ ਨੇ ਬਾਹਰ ਰੈਲੀਆਂ ਕਰਨੀਆਂ ਤਾਂ ਉਹ ਵੱਖਰੇ ਹੋ ਕੇ ਕਰ ਸਕਦੇ ਪਾਰਟੀ ਤੋਂ ਬਾਹਰ ਹੋ ਕੇ।
ਮੈਂ ਕਿਹਾ ਮੈਂ ਕਿਹਾ ਮੇਰੀ ਗੱਲ ਸੁਣੋ, ਸਾਡਾ ਪ੍ਰਧਾਨ ਹੈ, ਉਹਦੀ ਫੋਟੋ ਲੱਗੀ ਹੈ, ਉਹਨੂੰ ਆਮੰਤਰਣ ਦਿੱਤਾ, ਉਹਦੀ ਮਰਜ਼ੀ ਹੈ। ਲੇਕਿਨ ਅਸੀਂ ਵਰਕਰ ਜਿਹੜਾ ਹੈ ਉਹ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਤਾਂ ਲੜੂਗਾ ਨਾ, ਉਹ ਆਪਣੇ ਅਸਤਿਤਵ ਲਈ ਤਾਂ ਲੜੂਗਾ ਨਾ, ਘਰੇ ਤਾਂ ਨਹੀਂ ਕੋਈ ਬਿਠਾ ਸਕਦਾ ਨਾ ਕਿਸੇ ਨੂੰ। ਮੇਰੀ ਗੱਲ ਨੂੰ ਸਮਝੋ ਭਾਈ, ਕਰੋ ਕਾਂਗਰਸ ਦੇ ਹੱਕ ਦੇ ਵਿੱਚ ਅਗਰ ਤੁਸੀਂ ਆਵਾਜ਼ ਬੁਲੰਦ ਕਰਦੇ ਹੋ ਔਰ ਇਹਨੂੰ ਜਵਾਬਦੇਹੀ ਬਣਾਉਂਦੇ ਹੋ ਇਸ ਮੁੱਖ ਮੰਤਰੀ ਨੂੰ, ਇਹਨੂੰ ਪਤਾ ਹੀ ਹੈ ਨਹੀਂ। ਮੈਂ ਤਾਂ ਕਿਹਾ ਇਹਨੂੰ ਪਤਾ ਹੀ ਹੈ ਨਹੀਂ ਵੀ ਇਹ ਜਾ ਕਿੱਧਰ ਨੂੰ ਰਿਹਾ, ਕਰ ਕੀ ਰਿਹਾ।
ਸਿੱਧੂ ਸਾਹਿਬ, ਇਕਜੁੱਟਤਾ ਦੀ।
ਝਾਕੀਆਂ ਦੀ ਗੱਲ ਕਰਦਾ ਭਾਈ, ਝਾਕੀਆਂ ਪੰਜਾਬ ਦੀਆਂ। ਉਹ ਤੂੰ ਪੰਜਾਬ ਨੂੰ ਇੰਨਾ ਜ਼ਬਰਦਸਤ ਬਣਾ, ਰੰਗਲਾ ਪੰਜਾਬ ਬਣਾ ਕੇ ਲੋਕ ਆ ਕੇ ਪੰਜਾਬ ਨੂੰ ਦੇਖਣ। ਝਾਕੀਆਂ ਦੀ ਗੱਲ ਕਿਉਂ ਕਰਦਾ? ਉਦੋਂ ਤੁਸੀਂ ਕਹਿੰਦੇ ਸੀਗੇ ਵੀ ਛੇ ਮਹੀਨਿਆਂ ਦੇ ਵਿੱਚ ਪੰਜਾਬ ਖੜਾ ਕਰ ਦਿਆਂਗੇ, ਕਰਜ਼ੇ ਮਾਫ ਕਰਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਝੂਠ ਦੀ ਮਾਰਕੀਟਿੰਗ ਬੰਦ ਕਰੋ, ਜ਼ਮੀਨ ਤੇ ਦੇਖੋ ਕਿਸੇ ਨੂੰ ਪੰਜਾਬ 'ਚ ਮਿਲਦਾ ਕੁਝ ਹੈ? ਕਰ ਗੱਲ ਜਿਹੜੀ ਪੰਜਾਬ ਦੀ ਹੋਵੇ, ਠੀਕ ਹੈ। ਸੋ ਇਹ ਇਹ ਜਿਹੜੀਆਂ ਇਹ ਗੱਲਾਂ ਹਵਾਈ ਛੱਡਦਾ ਹੈ, ਝੂਠ ਨੂੰ ਸੌ ਇੱਕ ਝੂਠ ਨੂੰ ਸੌ ਵਾਰ ਬੋਲਣਾ ਉਹ ਸੱਚ ਨਹੀਂ ਹੋ ਜਾਂਦਾ। ਇਹ ਗੁਰੂਆਂ ਦੀ ਧਰਤੀ ਹੈ, ਗੁਰੂ ਦੇ ਫਲਸਫੇ ਨਾਲ ਜੁੜ, ਸਮਝਿਆ ਨਹੀਂ? ਸਰਬੱਤ ਦਾ ਭਲਾ, ਤੁਸੀਂ ਸਵਾਏ ਆਪਣਾ ਭਲਾ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਵਾਲ ਕਰਦਾ ਭਗਵੰਤ ਮਾਨ ਸਾਹਿਬ ਨੂੰ, ਪੁਲਿਸ ਤਾਂ ਸਾਰੀ ਤੁਹਾਡੀ ਸੁਰੱਖਿਆ 'ਚ ਲੱਗੀ ਹੋਈ ਹੈ। ਡੀਐਸਪੀ ਮਰਿਆ, ਕੱਲ ਦੀ ਗੱਲ ਹੈ, ਡੀਐਸਪੀ ਨਹਿਰ ਚੋਂ ਕੱਢਿਆ, ਠੀਕ ਹੈ।
ਕੱਲ ਦੀ ਗੱਲ ਹੈ।
ਫਿਰ ਇੱਕ ਮੁੰਡਾ ਮਾਰਿਆ ਘਰੋਂ ਕੱਢ ਕੇ, ਠੀਕ ਹੈ। ਇੱਕ ਹੋਰ, ਤਿੰਨ ਲਾਸ਼ਾਂ ਪਈਆਂ ਨੇ ਇੱਕ ਦਿਨ 'ਚ। ਕੀ ਕਰਦਾ ਮੁੱਖ ਮੰਤਰੀ? ਜਾਨ ਮਾਲ ਦੀ ਸੁਰੱਖਿਆ ਤੋਂ ਉੱਤੇ ਹੈ ਕੁਛ? ਦੱਸ ਦਿਓ। ਹੈ ਸੁਰੱਖਿਆ ਸਿਰਫ ਤੁਹਾਡੀ ਹੈ। ਤੁਸੀਂ ਤਾਂ ਕਹਿੰਦੇ ਸੀ ਦੋ ਇੱਕ ਗੱਡੀ ਰੱਖੋ, ਦੋ ਗਨਮੈਨ, ਇਧਰੋਂ ਉਧਰ ਨੂੰ ਚਲੇ ਗਏ, ਉਧਰੋਂ ਇਧਰ ਨੂੰ ਚਲੇ ਗਏ, ਦੋ ਘੰਟਿਆਂ ਦਾ ਪੰਜਾਬ ਹੈ। ਹੁਣ ਸ਼ੂ ਇਹ ਛੇ ਲੱਖ ਦੇ ਜਹਾਜ਼ 'ਚ ਬੈਠਿਆ, ਇੱਥੋਂ ਦਿੱਲੀ ਸੁਪਰੀਮੋ ਸਾਹਿਬ ਬੈਠੋ, ਉੱਥੋਂ ਛੱਤੀਸਗੜ੍ਹ, ਛੱਤੀਸਗੜ੍ਹ ਤੋਂ ਰਾਜਸਥਾਨ, ਉੱਥੇ ਐਡਾਂ ਫਲਾਨਾ। ਕੀ ਨਿਕਲਿਆ ਉੱਥੇ? ਅੱਧਾ ਪਰਸੈਂਟ ਵੋਟ ਨਹੀਂ ਪਈ ਮਿੱਤਰਾ ਤੈਨੂੰ, ਅੱਧਾ ਪਰਸੈਂਟ ਓਏ। ਤੇ ਤੂੰ ਕਹਿੰਦਾ ਏਕ ਥੀ ਕਾਂਗਰਸ ਹੈ। ਚੁਣੇ ਨੁਮਾਇੰਦੇ ਲੋਕ ਸਭਾ 'ਚ ਇੱਕ ਹੈ ਤੁਹਾਡਾ, ਇੱਕ ਇੱਕ ਸੀਟ ਵਾਲੀ ਪਾਰਟੀ ਹੋ, ਕਹਿੰਦੇ ਹੋ ਆਪਦੇ ਆਪ ਨੂੰ ਨੈਸ਼ਨਲ ਪਾਰਟੀ। ਉਹ ਸ਼ਰਮ ਕਰ ਮਿੱਤਰ ਪਿਆਰੇ, ਕਾਂਗਰਸ ਸੀ, ਹੈ ਤੇ ਰਹੂਗੀ, ਰੋਕ ਸਕੇ ਤਾਂ ਰੋਕ। ਤੇਰੀ ਹਿੱਕ ਤੇ ਚੜ ਕੇ ਬੋਲਾਂਗੇ, ਤੈਨੂੰ ਸਵਾਲ ਕਰਾਂਗੇ, ਜੇ ਜਵਾਬ ਦੇਣ ਦਾ ਦਮ ਹੈ ਤੇ ਦੇ। ਮੈਂ ਤੈਨੂੰ ਅੱਜ ਫੇਰ ਕਹਿਣਾ, ਬੁਲਾ ਜਿੱਥੇ ਬੁਲਾਉਣਾ ਤੇ ਕਹਿ ਤੂੰ ਮਾਫੀਆ ਦੀ ਚੋਰੀ ਨਹੀਂ ਕਰਦਾ ਮੇਰੇ ਮਿੱਤਰ ਪਿਆਰੇ ਛੋਟੇ ਭਾਈ, ਕਹਿ ਐ ਨਾ ਕਰ। ਤੁਹਾਡਾ ਤਾਂ ਉਹ ਹਾਲ ਹੋ ਗਿਆ ਦਿੱਲੀ ਵਾਲਿਆਂ ਦਾ, ਤੇ ਇੱਥੇ ਤੁਸੀਂ ਪੰਜਾਬ ਵਾਲੇ ਜਿਹੜੇ ਪੰਜਾਹ ਸੱਠ ਇਕੱਠੇ ਹੋਏ ਹੋ, ਅੰਨਾ ਮਾਰੇ ਅੰਨੀ ਨੂੰ ਤੇ ਘਸੁੰਨ ਵੱਜੇ ਥੰਮੀ ਨੂੰ। ਹੈਂ, ਅੰਨਾ ਗੁਰੂ ਬਹਿਰਾ ਚੇਲਾ, ਦੋਨੋਂ ਨਰਕ ਚ ਠੇਲਮ ਠੇਲਾ। Thank you very much.
Darshan Singh Brar ਬਾਰੇ ਜੀ, darshan singh brar ਬਾਰੇ।
Darshan Singh Brar ਵਾਲੇ ਮੈਂ ਬੋਲ ਚੁੱਕਿਆ ਪੁੱਤਰ, ਤੂੰ ਜ਼ਿਆਦਾ ਉਹ ਨਾ ਕਰ। ਬਾਪੂ ਦੀ ਖਬਰ ਲੈਣ ਆਇਆ, ਬਾਪੂ ਸਾਡੀ ਪੱਗ ਹੈ, ਸਾਡੀ ਸ਼ਾਨ ਹੈ। ਔਰ ਕੱਲਾ ਬਾਪੂ ਨਹੀਂ, ਕਾਂਗਰਸ ਦਾ ਹਰ ਵਰਕਰ ਜਿਹੜਾ ਰੁੱਸਿਆ ਭਾਈ, ਕਿਸੇ ਨੂੰ ਅੱਡ ਕਿਉਂ ਕਰੋ? ਸ਼ਕਤੀ ਦੁੱਗਣੀ ਤਿੱਗਣੀ ਹੁੰਦੀ ਹੈ ਜੇ ਸਾਰਿਆਂ ਨੂੰ ਜੋੜੋਗੇ।
ਕਾਂਗਰਸ ਦੀ ਵਿਚਾਰਧਾਰਾ ਨਾਲ ਜੁੜੇ ਹਾਂ ਅਸੀਂ। ਕਾਂਗਰਸ ਦੀ ਵਿਚਾਰਧਾਰਾ ਇਹ ਕਹਿੰਦੀ ਹੈ ਵੀ ਸਾਰੇ ਇਕੱਠੇ ਹੋ ਕੇ ਸਭ ਦਾ ਭਲਾ ਕਰੋ। ਉਹੀ ਗੁਰੂਆਂ ਦਾ ਫਲਸਫਾ, ਉਹੀ ਵਾਸੁਦੇਵਮ ਕੁਟੁੰਬਕਮ ਹੈ ਭਾਈ। ਉਹੀ ਅੰਬੇਡਕਰ ਸਾਹਿਬ ਨੇ ਕਿਹਾ ਵੀ ਸਾਡੀਆਂ ਅੱਡ ਅੱਡ ਭਾਸ਼ਾਵਾਂ ਨੇ, ਸਾਡੀ ਅੱਡ ਅੱਡ ਖਾਣ ਪਾਣ ਹੈ, ਸਾਡੇ ਅੱਡ ਅੱਡ ਕਲਚਰ ਹੈ, ਪਰ ਅਸੀਂ ਇੱਕ ਧਾਗੇ 'ਚ ਸੌ ਮਣਕੇ ਪਰੋਏ ਹੋਏ ਹਾਂ। ਪਰਿਵਾਰ ਦੀ ਏਕਤਾ 'ਚ ਰਹੀਏ, ਇਹ ਹੈਂਕੜ ਛੱਡੀਏ। ਜਿੱਦਣ ਅਸੀਂ ਪਰਿਵਾਰ ਦੀ ਏਕਤਾ ਸਿਰਜੀ ਔਰ ਇਹ ਰਾਜਸਵੀ ਭਾਵ, ਮੈਂ ਰਾਜਾ, ਮੈਂ ਮੈਂ ਆਉਂ, ਸਮਝਿਆ ਨਹੀਂ, ਇਹ ਛੱਡਿਆ। ਕੋਈ ਆਪਣੇ ਮੁੰਡੇ ਨੂੰ, ਕੁੜੀ ਨੂੰ ਕਿੱਥੇ ਪੜਾਉਣਾ, ਇਹ ਪੁੱਛਦੇ ਪੁੱਛਣ ਜਾਂਦਾ। ਇਹਨੂੰ ਸਮਝੋ ਭਗਵੰਤ ਮਾਨ ਸਾਹਿਬ, ਜਿੱਦਣ ਤੁਸੀਂ ਇਹ ਰਾਜਸਵ ਵਾਲਾ ਭਾਗ ਛੱਡ ਕੇ ਨਾ ਪਹਿਲਾਂ ਵਾਂਗ ਫਿਰਨ ਲੱਗੇ ਲੋਕਾਂ 'ਚ, ਵੈਸੇ ਤਾਂ ਲੋਕ ਤੁਹਾਨੂੰ ਹੁਣ ਵੜਨ ਨਹੀਂ ਦਿੰਦੇ ਕਿਤੇ, ਥੋੜਾ ਸੁਧਾਰ ਹੋ ਸਕਦਾ।